ਵੀ ਪਿਛਲੇ ਡੇਢ ਮਹੀਨੇ ਤੋਂ ਮੈਂ ਸਹੀ ਤਰ੍ਹਾਂ ਸੋ ਵੀ ਨਹੀਂ ਰਿਹਾ, ਨੀਂਦ ਨਹੀਂ ਆਉਂਦੀ। ਬਹੁਤ ਵਾਰ ਵਿਚਾਰ ਆਉਂਦਾ ਹੈ ਵੀ ਸੁਸਾਈਡ ਕਰ ਲਈਏ। ਪਰਚੇ ਦੇ ਵਿੱਚ ਥੋੜਾ ਜਿਹਾ ਬਚਾਅ ਹੋ ਜੂਗਾ ਵੀ ਜਿਹੜੀ ਤੇਰੀ ਘਰ ਵਾਲੀ ਹੈ ਉਹ ਬਹੁਤ ਸੋਹਣੀ ਹੈ, ਵੀ ਉਹਦੇ ਮੇਰੇ ਨਾਲ ਸੰਬੰਧ ਬਣਵਾ ਦੇ, ਤੇਰੇ ਖਿਲਾਫ ਅਸੀਂ। ਉਹਨਾਂ ਨੇ ਮਤਲਬ ਵਰਦੀ ਮੇਰੇ ਸਾਹਮਣੇ ਆਪ ਫਾੜੀ ਹੈ, ਭੇਜ ਨੇ ਆਪ ਵਰਦੀ ਫਾੜ ਕੇ ਆਪ ਨੂੰ ਪਲੰਦੇ 'ਚ ਬੰਨ੍ਹਿਆ ਤੇ ਮੈਨੂੰ ਸਰੇਆਮ ਕਿਹਾ, ਕਹਿੰਦਾ ਅਸੀਂ ਆਪ ਪਾੜੀ ਹੈ, ਪਰ ਇਹਦੇ ਵਿੱਚ ਤੇਰਾ ਨਾਮ ਪਾਵਾਂਗੇ, ਤੇਥੋਂ ਜੋ ਜ਼ੋਰ ਲਾਉਂਦਾ ਤੂੰ ਲਾ ਲਈ। ਤੇ ਫਿਰ ਡੀਐਸਪੀ ਦੇ ਕਹਿਣ ਤੇ ਉਹਨਾਂ ਨੇ ਕਿਹਾ ਵੀ ਇਹਦੇ ਚਾਰ ਪੰਜ ਥਾਪੜੇ ਮਾਰੋ। ਰਾਈ ਬਰਿਆਦਰੀ ਹੈ ਜਾਂ ਸੈਣੀ ਬਰਿਆਦਰੀ ਹੈ, ਵੀ ਉਹਨਾਂ ਦੀਆਂ ਅਸੀਂ ਜਨਾਨੀਆਂ ਨੂੰ ਇੱਥੇ ਨੰਗੇ ਤੌਰ ਤੇ ਕੁੱਟਿਆ ਹੋਇਆ ਮੈਂ ਤਾਂ। ਕਿਵੇਂ ਕੁੱਟ ਸਕਦੇ ਹੋ? ਉਹ ਕਹਿੰਦੇ ਇੱਥੇ ਤਾਂ ਸਾਡਾ ਰਾਜ ਚੱਲਦਾ ਹੈ, ਅਸੀਂ ਜੋ ਮਰਜ਼ੀ ਕਰੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਅੱਜ ਅਸੀਂ ਮੂਨਕ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਮਾਸਟਰ ਪ੍ਰਵੀਨ ਕੁਮਾਰ ਜੀ ਇਸ ਵੀਡੀਓ ਦੇ ਵਿੱਚ ਮੌਜੂਦ ਰਹਿਣਗੇ। ਸੋ ਇਹਨਾਂ ਦੇ ਨਾਲ ਕਾਫੀ ਜਿਹੜੀ ਵੱਡੀ ਘਟਨਾ ਘਟੀ ਹੈਗੀ ਤੇ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ, ਜਿਸ ਤੋਂ ਬਾਅਦ ਇਹਨਾਂ ਨੇ ਉਸ ਵੀਡੀਓ 'ਚ ਕਿਹਾ ਕਿ ਇਹ ਮਜਬੂਰ ਨੇ, ਇਹਨਾਂ ਦੇ ਆਤਮ ਸਨਮਾਨ ਨੂੰ ਇੰਨੀ ਜ਼ਿਆਦਾ ਸੱਟ ਵੱਜੀ ਕਿ ਇਹ ਖੁਦਕੁਸ਼ੀ ਕਰਨਾ ਚਾਹੁੰਦੇ ਨੇ। ਕੁਝ ਦਿਨ ਪਹਿਲਾਂ ਇੱਕ ਹੋਰ ਮਾਮਲਾ ਮੂਨਕ ਦੇ ਵਿੱਚ ਸਾਹਮਣੇ ਆਇਆ ਸੀ, ਤੁਸੀਂ ਦੇਖਿਆ ਹੋਣਾ ਕਿ ਇੱਕ ਸਰਕਾਰੀ ਅਧਿਆਪਕ ਦੇ ਵੱਲੋਂ ਇਸੇ ਤਰ੍ਹਾਂ ਹੀ ਕਈ ਜਣਿਆਂ ਦੇ ਵੱਲੋਂ ਪ੍ਰਤਾੜਿਤ ਕਰਨ ਦੇ ਉੱਪਰ ਜਿਹੜੀ ਖੁਦਕੁਸ਼ੀ ਕਰ ਲਈ ਗਈ ਸੀ। ਸੋ ਇਹਨਾਂ ਨੂੰ ਵੀ ਇਹਨਾਂ ਨੇ ਇਲਜ਼ਾਮ ਲਾਏ ਨੇ ਕਿ ਮੂਨਕ ਪੁਲਿਸ ਪ੍ਰਸ਼ਾਸਨ ਅਤੇ ਹੋਰ ਮੂਨਕ ਦੇ ਕੁਝ ਨਿੱਜੀ ਵਿਅਕਤੀਆਂ ਦੇ ਵੱਲੋਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਇਹਨਾਂ ਦੇ ਆਤਮ ਸਨਮਾਨ ਨੂੰ ਜਿਹੜੀ ਸੱਟ ਵੱਜੀ, ਇਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਾ ਕੇ ਜਿਹੜਾ ਇਹਨਾਂ ਦੇ ਉੱਪਰ ਪਰਚਾ ਪਾਇਆ ਗਿਆ, ਇੱਥੋਂ ਤੱਕ ਕਿ ਇਹਨਾਂ ਦੇ ਪਰਿਵਾਰ ਨੂੰ ਗਲਤ ਤੱਕ ਬੋਲਿਆ ਗਿਆ। ਸੋ ਪੂਰੀ ਗੱਲਬਾਤ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਜਿਹੜੀ ਉਹ ਪਤਾ ਲੱਗੂਗੀ। ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ ਸਾਥ ਦਿਓਗੇ, ਸਹਿਯੋਗ ਦਿਓਗੇ, ਕਿਉਂਕਿ ਇੱਕ ਸਮਾਜ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਰਹਿਣ ਦਾ ਅਧਿਕਾਰ ਹੈ। ਆਤਮ ਸਨਮਾਨ ਨਾਲ ਜਿਉਣ ਦਾ ਜਿਹੜਾ ਹਰ ਇੱਕ ਵਿਅਕਤੀ ਨੂੰ ਅਧਿਕਾਰ ਹੁੰਦਾ ਹੈ। ਅਸੀਂ ਕਿਸੇ ਦਾ ਇਹ ਅਧਿਕਾਰ ਖੋਹ ਨਹੀਂ ਸਕਦੇ ਜਾਂ ਕਿਸੇ ਨੂੰ ਇਸ ਤਰ੍ਹਾਂ ਮਜਬੂਰ ਨਹੀਂ ਕਰ ਸਕਦੇ ਕਿ ਉਹ ਵਿਅਕਤੀ ਕਿਸੇ ਤਰੀਕੇ ਦਾ ਗਲਤ ਕਦਮ ਚੱਕ ਲਵੇ। ਸੋ ਅਸੀਂ ਜਿਹੜਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹਨਾਂ ਨੂੰ ਵੀ, ਪ੍ਰਵੀਨ ਕੁਮਾਰ ਜੀ ਨੂੰ ਵੀ ਜਿਹੜੀ ਬੇਨਤੀ ਕਰ ਦਿਆਂਗੇ ਕਿ ਉਹ ਅਜਿਹਾ ਕਦਮ ਨਾ ਚੱਕਣ, ਕਿਉਂਕਿ ਸਮਾਜ ਦੇ ਵਿੱਚ ਉਤਰਾਅ ਚੜ੍ਹਾਅ ਜਿਹੜਾ ਆਉਂਦਾ ਰਹਿੰਦਾ ਹੈ। ਜੇ ਅੱਜ ਇਹਨਾਂ ਦੇ ਮਾਨ ਸਨਮਾਨ ਨੂੰ ਸੱਟ ਵੱਜੀ ਹੈਗੀ ਤਾਂ ਕੱਲ੍ਹ ਨੂੰ ਕੀ ਪਤਾ ਇਸ ਤੋਂ ਜ਼ਿਆਦਾ ਦੁੱਗਣਾ ਤਿੱਗਣਾ ਜਿਹੜਾ ਜਦੋਂ ਸੱਚਾਈ ਸਾਹਮਣੇ ਆਊਗੀ, ਸਮਾਜ ਦੇ ਵਿੱਚ ਇਹਨਾਂ ਦਾ ਮਾਨ ਸਨਮਾਨ ਵਧੂਗਾ। ਸੋ ਇੱਕ ਇਨਸਾਫ ਦਿਵਾਉਣ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਾਸਟਰ ਪ੍ਰਵੀਨ ਕੁਮਾਰ ਹੈ ਜੀ ਤੇ ਮੈਂ ਕੰਪਿਊਟਰ ਟੀਚਰ ਹਾਂ। ਪਿਛਲੇ 16-17 ਸਾਲ ਤੋਂ ਮੈਂ ਕੰਪਿਊਟਰ ਅਕੈਡਮੀ ਚਲਾ ਰਿਹਾ ਆਪਦੇ ਮਤਲਬ ਮੂਨਕ ਸ਼ਹਿਰ ਦੇ ਵਿੱਚ।
ਤੇ ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋਈ, ਕੀ ਮਾਮਲਾ ਤੁਹਾਡਾ?
ਵੀਡੀਓ ਜਿਹੜੀ ਵਾਇਰਲ ਹੋਈ ਹੈ ਜੀ, ਉਹ ਮੈਨੂੰ ਉਹਦੇ ਵਿੱਚ ਮਸਲਾ ਇਹ ਹੈ ਵੀ ਮੈਂ ਪੁਰਾਣੇ ਬੱਸ ਸਟੈਂਡ ਦੇ ਨੇੜੇ ਸਟਾਰ ਕੰਪਿਊਟਰ ਅਕੈਡਮੀ ਦੇ ਵਿੱਚ ਆਪਦਾ ਸੈਂਟਰ ਚਲਾ ਰਿਹਾ ਸੀ। ਜਿਹੜੀ ਮੈਨੇ ਉਹ ਥਾਂ ਹੈ, ਉਹ ਜਾਖਲ ਦੇ ਮਤਲਬ ਪਰਸਨ ਹੈ, ਉਹਨਾਂ ਤੋਂ ਆਪਾਂ ਕਿਰਾਏ ਤੇ ਲਈ ਹੋਈ ਸੀ। ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਕਹਿਤਾ ਮਤਲਬ ਵੀ 30 ਮਾਰਚ ਨੂੰ ਉਹ ਕੋਠੀ ਸੇਲ ਹੋ ਗਈ ਅੱਧੇ ਕਿਸੇ ਦੂਸਰੀ ਪਾਰਟੀ ਨੂੰ। ਤੇ ਉਹਨਾਂ ਨੇ ਆਪਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਵੀ ਤੁਸੀਂ ਅਪ੍ਰੈਲ ਮਹੀਨੇ ਦੇ ਵਿੱਚ ਆਪਦੀ ਜਿਹੜੀ ਕੋਠੀ ਹੈ ਉਹ ਫ੍ਰੀ ਕਰ ਲਓ, ਵਿਹਲੀ ਕਰ ਲਓ। ਤੇ ਆਪਾਂ ਮਤਲਬ ਉਸ ਨੂੰ ਵਿਹਲੀ ਕਰ ਰਹੇ ਸੀ ਆਪਣੇ ਲਵੇ। ਉਸ ਦੇ ਦੌਰਾਨ ਜਿਨ੍ਹਾਂ ਬੰਦਿਆਂ ਨੇ ਉਹ ਕੋਠੀ ਲਈ ਸੀ, ਆਪਣਾ ਸਾਬਕਾ ਪ੍ਰਧਾਨ ਹੈ ਪ੍ਰਕਾਸ਼ ਮੁਲਾਣਾ ਤੇ ਬੂਟਾ ਐਮਸੀ ਹੈ, ਤੇ ਇਹ ਦੋ ਬੰਦੇ ਨੇ ਮੈਨੂੰ ਸੂਚਨਾ ਮਿਲੀ ਇਹਨਾਂ ਨੇ ਲਈ ਹੈ, ਤੇ ਇਹਨਾਂ ਨਾਲ ਹੋਰ ਪਾਰਟਨਰ ਵੀ ਹੋ ਸਕਦੇ ਆ, ਨਹੀਂ ਉਹ ਆਪਾਂ ਨੂੰ ਪਤਾ ਨਹੀਂ ਉਹਦੇ ਬਾਰੇ। ਇਹ ਬੰਦੇ ਜਦੋਂ ਮੈਂ ਸੈਂਟਰ ਚਲਾ ਰਿਹਾ ਸੀ, ਉਹਨਾਂ ਦਿਨਾਂ ਦੇ ਵਿੱਚ ਇਹ ਬੰਦੇ ਬਾਰ-ਬਾਰ ਇੰਟਰਫੇਅਰ ਕਰਦੇ ਸੀ, ਬਾਰ-ਬਾਰ ਮੇਰੇ ਬਿਜ਼ਨਸ ਦੇ ਵਿੱਚ ਆਉਂਦੇ ਸੀ ਬਿਨਾਂ ਪਰਮਿਸ਼ਨ ਲੈ ਕੇ, ਹਰ ਰੋਜ਼ ਤੇ ਰਾਤ ਨੂੰ ਸਵੇਰੇ ਆਉਂਦੇ ਸੀ, ਜਿਸ ਨਾਲ ਮੈਨੂੰ ਬਹੁਤ ਜ਼ਿਆਦਾ, ਮੈਂ ਉਦੋਂ ਹੀ ਪਰੇਸ਼ਾਨੀ ਫੀਲ ਕਰਦਾ ਸੀ। ਤੇ ਜਦੋਂ ਮੈਂ ਆਪਦਾ ਸਮਾਨ ਉੱਥੋਂ ਉਠਾ ਰਿਹਾ ਸੀ, ਮਤਲਬ ਮੇਰੇ ਹਾਲੇ ਦਿਨ ਪਏ ਸੀ, ਇਹ 1 ਮਈ ਦੀ ਤਰੀਕ ਹੈ। 1 ਮਈ ਨੂੰ ਮੈਂ ਦੁਬਾਰੇ ਨਵੀਂ ਬਿਲਡਿੰਗ ਦੇ ਵਿੱਚੋਂ ਸਮਾਨ ਧਰਨ ਤੋਂ ਬਾਅਦ ਆਪਦੀ ਪੁਰਾਣੀ ਬਿਲਡਿੰਗ 'ਚ ਆਉਂਦਾ। ਉੱਥੇ ਬੂਟਾ ਐਮਸੀ ਤੇ ਪ੍ਰਕਾਸ਼ ਮੁਲਾਣਾ ਪਹਿਲਾਂ ਹੀ ਉੱਥੇ ਹੈਗੇ ਸੀ ਇਨਵੋਲਵ, ਉਹਦੇ ਅੰਦਰ ਵੜੇ ਹੋਏ ਸੀ। ਮੈਂ ਉਹਨਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਮਤਲਬ ਮੇਰੀ ਪਰਮਿਸ਼ਨ ਤੋਂ ਬਿਨਾਂ ਜਾਂ ਤੁਸੀਂ ਅੰਦਰ ਵੜੇ ਹੋ, ਕੀ ਕੰਮ ਆਏ ਸੀ, ਕਿਉਂ ਆਏ ਸੀ, ਤਾਂ ਉਹਨਾਂ ਨੇ ਬੋਲਿਆ ਵੀ ਇਹ ਅਸੀਂ ਮੁੱਲ ਲੈ ਲਈ, ਹੁਣ ਇਹ ਸਾਡੀ ਹੈ। ਤੇ ਮੈਂ ਕਿਹਾ ਮਤਲਬ ਵੀ ਇਹ ਤਾਂ ਮੇਰੇ ਲਈ ਚਾਬੀ ਹਜੇ ਹੈ, ਕਿਰਾਏ ਤੇ ਮੇਰੇ ਲਵੇ ਹੈ, ਤਾਂ ਤੁਸੀਂ ਤਾਂ ਅੰਦਰ ਨਹੀਂ ਵੜ ਸਕਦੇ, ਜੇ ਤੁਸੀਂ ਆਉਣਾ ਸੀ ਤਾਂ ਮੇਰੇ ਤੋਂ ਪੁੱਛ ਕੇ ਆ ਜਾਂਦੇ। ਤਾਂ ਉਹਨਾਂ ਨੇ ਇਸ ਚੀਜ਼ ਦਾ ਕੋਈ ਜਵਾਬ ਨਹੀਂ ਦਿੱਤਾ। ਉੱਥੇ ਸਾਡੀ ਮਤਲਬ ਮੈਂ ਉਹਨਾਂ ਨੂੰ ਬੋਲਿਆ, ਮੈਂ ਬਹਿਸ ਥੋੜ੍ਹੀ ਜਿਹੀ ਮੇਰੀ ਹੋਈ ਉਹਨਾਂ ਨਾਲ ਬਹਿਸ ਇਸ ਚੀਜ਼ ਤੇ। ਤਾਂ ਇਸ ਦੇ ਦੌਰਾਨ ਉਹਨਾਂ ਨੇ ਆਪਣੇ ਪੁਲਿਸ ਸਟੇਸ਼ਨ ਦੇ ਵਿੱਚੋਂ ਪੁਲਿਸ ਪਾਰਟੀ ਨੂੰ ਬੁਲਾ ਲਿਆ, ਜਿਹਦੇ ਵਿੱਚੋਂ ਏਐਸਆਈ ਦਰਪੇਜ ਤੇ ਤੋਂ ਹੈੱਡ ਕਾਂਸਟੇਬਲ ਬਿੰਦਰ ਸਿੰਘ, ਇਹ ਬੰਦੇ, ਹੋਰ ਵੀ ਬੰਦੇ ਵੀ ਸੀ ਜਿਨ੍ਹਾਂ ਦੇ ਆਪਾਂ ਨੂੰ ਨਾਮ ਉਸ ਟਾਈਮ ਨਹੀਂ ਪਤਾ। ਤੇ ਪੰਜ ਸੱਤ ਬੰਦੇ ਪੁਲਿਸ ਪਾਰਟੀ ਦੇ ਅੰਦਰ ਆਏ। ਇਹਨਾਂ ਨੇ ਮੈਨੂੰ ਅੰਦਰ ਬੁਲਾਇਆ। ਅੰਦਰ ਬੁਲਾਉਣ ਤੋਂ ਬਾਅਦ ਉਹਨਾਂ ਦੇ ਇਸ਼ਾਰੇ ਤੇ ਜਾਂ ਫਿਰ ਪੁਲਿਸ ਨੇ ਆਪਦੇ ਆਪ ਹੀ ਮਤਲਬ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ, ਜਿੱਥੋਂ ਉੱਥੋਂ ਦੀ ਜਨਤਾ ਨੇ ਮੈਨੂੰ ਬਾਹਰ ਵਿੱਚ ਪੁਲਿਸ ਦੇ ਹੱਥੋਂ ਛਡਾਇਆ ਤੇ ਬਾਹਰ ਮੈਨੂੰ ਲੈ ਕੇ ਆਏ। ਉਸ ਤੋਂ ਬਾਅਦ ਪੁਲਿਸ ਮਤਲਬ ਮੈਨੂੰ ਫੜ ਕੇ ਲੈ ਜਾਂਦੀ ਹੈ ਤੇ ਮੇਰੀ ਜੋ FIR ਸੀ, ਮੈਂ ਕਹਿ ਰਿਹਾ ਸੀ ਮਤਲਬ ਵੀ ਮੇਰੇ ਅੰਦਰ ਵੜੇ, ਇਹਦੀ ਤੁਸੀਂ ਇਹਨਾਂ ਜਾਂਚ ਕਰੋ, FIR ਜੋ ਬਣਦੀ ਹੈ ਕਰੋ ਇਹਨਾਂ ਦੇ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਮੈਨੂੰ ਪੁਲਿਸ ਨੇ ਮਤਲਬ ਗੱਡੀ ਦੇ ਵਿੱਚ ਮਾਰ ਕੁੱਟ ਤੇ ਮਤਲਬ ਮੈਨੂੰ ਟੋਹਾਣਾ ਰੋਡ ਦੇ ਉੱਪਰ ਦੀ ਲਿਆ ਕੇ ਮਤਲਬ 15-20 ਮਿੰਟ ਮੇਰੀ ਬਿਨਾਂ ਕੁਟਾਈ ਕਰੀ ਹੈ, ਬਿਨਾਂ ਰਿਮਾਂਡ ਲਏ। ਤੇ ਉਸ ਤੋਂ ਬਾਅਦ ਮੈਨੂੰ ਥਾਣੇ 'ਚ ਲਿਆ ਜਾਂਦਾ, ਜਿੱਥੇ ਥਾਣੇ ਦੇ ਵਿੱਚ ਜਦੋਂ ਮੈਨੂੰ ਲਿਆ ਜਾਂਦਾ, ਉੱਥੇ ਪਹਿਲਾਂ ਤਾਂ ਮੇਰਾ ਟੌਰਚਰ ਹੁੰਦਾ ਹੈ ਬਹੁਤ ਜ਼ਿਆਦਾ। ਟੌਰਚਰ ਦੇ ਦੌਰਾਨ ਉੱਥੇ ਏਐਸਆਈ ਦਰਪੇਜ ਹੈ, ਉਹ ਆਉਂਦਾ ਹੈ ਤੇ ਉਹ ਮੈਨੂੰ ਬੋਲਦਾ ਹੈ ਮਤਲਬ ਵੀ ਤੂੰ ਬਹੁਤ ਕਿੱਡਾ ਵੱਡਾ ਬਦਮਾਸ਼ ਬਣਦਾ ਹੈ ਤੂੰ, ਵੀ ਤੁਹਾਡੇ ਜਿਹੜੇ ਇੱਥੇ ਬਰਾਦਰੀ ਹੈ, ਰਾਈਂ ਬਰਾਦਰੀ ਹੈ ਜਾਂ ਸੈਣੀ ਬਰਾਦਰੀ ਹੈ, ਵੀ ਉਹਨਾਂ ਦੀਆਂ ਅਸੀਂ ਜਨਾਨੀਆਂ ਨੂੰ ਇੱਥੇ ਨੰਗੇ ਤੌਰ ਤੇ ਕੁੱਟਿਆ ਹੋਇਆ। ਮੈਂ ਅੱਜ ਜਦੋਂ ਮੈਂ ਇਹ ਬੋਲਿਆ ਵੀ ਲੇਡੀਜ਼ ਜਿਹੜੀਆਂ ਔਰਤਾਂ ਹੁੰਦੀਆਂ ਵੀ ਉਹਨਾਂ ਨੂੰ ਤਾਂ ਲੇਡੀਜ਼ ਪੁਲਿਸ ਕੁੱਟਦੀ ਹੁੰਦੀ ਹੈ, ਵੀ ਤੁਸੀਂ ਕਿਵੇਂ ਕੁੱਟ ਸਕਦੇ ਹੋ? ਉਹ ਕਹਿੰਦੇ ਇੱਥੇ ਤਾਂ ਸਾਡਾ ਰਾਜ ਚੱਲਦਾ ਹੈ, ਅਸੀਂ ਜੋ ਮਰਜ਼ੀ ਕਰੀਏ। ਉਸ ਤੋਂ ਬਾਅਦ ਉਹ ਮੈਨੂੰ ਮਾਰ ਕੁੱਟ ਤੇ ਚਲੇ ਜਾਂਦੇ ਆ, ਥਾਪੜੇ ਥੁੱਪੜੇ, ਜੋ ਮੇਰਾ ਟੌਰਚਰ ਹੁੰਦਾ ਹੈ। ਅੱਧੇ ਘੰਟੇ ਬਾਅਦ ਦਰਪੇਜ ਦੁਬਾਰੇ ਆਉਂਦਾ। ਉਸ ਸਮੇਂ ਉਹਨੇ ਦਾਰੂ ਵੀ ਪੀ ਹੋਈ ਸੀ, ਡਰਿੰਕ ਕਰੀ ਹੋਈ ਸੀ, ਤੇ ਮੈਨੂੰ ਆ ਕੇ ਇਹ ਬੋਲਦਾ ਹੈ, ਜਿਹੜੇ ਸ਼ਬਦ ਮੈਨੂੰ ਜ਼ਿਆਦਾ ਅੱਜ ਵੀ ਮਹਿਸੂਸ ਹੋ ਰਹੇ ਹੈ, ਉਹਨੇ ਬੋਲਿਆ ਵੀ ਤੇਰਾ ਪਰਚੇ ਦੇ ਵਿੱਚ ਥੋੜਾ ਜਿਹਾ ਬਚਾਅ ਹੋ ਜੂਗਾ, ਵੀ ਜਿਹੜੀ ਤੇਰੀ ਘਰ ਵਾਲੀ ਹੈ ਉਹ ਬਹੁਤ ਸੋਹਣੀ ਹੈ, ਵੀ ਉਹਦੇ ਮੇਰੇ ਨਾਲ ਸੰਬੰਧ ਬਣਵਾ ਦੇ। ਇਸ ਗੱਲ ਤੇ ਮੈਂ ਉਹਨਾਂ ਨੂੰ ਮਤਲਬ ਪੁੱਛਿਆ, ਮਤਲਬ ਵੀ ਤੁਸੀਂ ਮੇਰੇ ਬਾਪ ਸਮਾਨ ਹੋ, ਤੁਸੀਂ ਮੇਰੇ ਮਾਂ ਮਤਲਬ ਪਿਤਾ ਸਮਾਨ ਹੋ, ਵੀ ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ ਵੀ ਤੁਸੀਂ ਇਹ ਗੱਲ ਮੈਨੂੰ ਬੋਲ ਰਹੇ ਹੋ। ਤਾਂ ਜਦੋਂ ਮੈਂ ਇਸ ਗੱਲ ਤੇ ਵੀ ਬੋਲਿਆ ਤਾਂ ਉਹਨਾਂ ਨੇ ਦੁਬਾਰੇ ਫੇਰ ਮੇਰੇ ਨਾਲ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਧਮਕੀਆਂ ਦਿੱਤੀਆਂ ਵੀ ਅਸੀਂ ਤੈਨੂੰ 14 ਸਾਲੀ ਜ਼ਮਾਨਤ ਮਤਲਬ ਸਜ਼ਾ ਕਰਾਵਾਂਗੇ ਤੇਰੇ ਖਿਲਾਫ ਅਸੀਂ। ਉਹਨਾਂ ਨੇ ਮਤਲਬ ਵਰਦੀ ਵੀ ਮੇਰੇ ਸਾਹਮਣੇ ਆਪ ਫਾੜੀ ਹੈ, ਮਤਲਬ ਭੇਜ ਨੇ ਆਪ ਵਰਦੀ ਫਾੜ ਕੇ ਆਪ ਨੂੰ ਪਲੰਦੇ 'ਚ ਬੰਨਿਆ ਤੇ ਮੈਨੂੰ ਸਰੇਆਮ ਕਿਹਾ, ਕਹਿੰਦਾ ਅਸੀਂ ਆਪ ਪਾੜੀ ਹੈ, ਪਰ ਇਹਦੇ ਵਿੱਚ ਤੇਰਾ ਨਾਮ ਪਾਵਾਂਗੇ, ਤੇਥੋਂ ਜੋ ਜ਼ੋਰ ਲਾਂਦਾ ਤੂੰ ਲਾ ਲਈ, ਵੀ ਤੈਨੂੰ ਅਸੀਂ 14 ਸਾਲੀ ਸਜ਼ਾ ਕਰਾ ਕੇ ਹਟਾਂਗੇ। ਵਾਰਨਿੰਗ ਦਿੱਤੀ। ਉਸ ਤੋਂ ਬਾਅਦ ਮੈਨੂੰ ਉਹ 2-3 ਵਜੇ ਫਿਰ ਦੁਬਾਰੇ ਜਿਹੜਾ ਨਵਾਂ ਪੁਲਿਸ ਸਟੇਸ਼ਨ ਹੈ ਉੱਥੇ ਲਿਆਂਦੇ ਆ। ਫਿਰ ਮੈਨੂੰ ਹਵਾਲਾਤ ਦੇ ਵਿੱਚ ਪਾਉਂਦੇ ਆ। ਹਵਾਲਾਤ ਦੇ ਵਿੱਚ ਫਿਰ ਮੈਨੂੰ ਉਹ ਸਵੇਰੇ ਜਦੋਂ ਸਵੇਰਾ ਹੋ ਜਾਂਦਾ ਹੈ ਅਗਲੇ ਦਿਨ 2 ਮਈ ਨੂੰ, 2 ਮਈ ਦੀ ਦੁਪਹਿਰ ਨੂੰ ਉਹ ਮੇਰਾ ਮੈਡੀਕਲ ਕਰਾ ਕੇ ਲਿਆਂਦੇ ਆ। ਮੈਡੀਕਲ ਕਰਾਉਣ ਤੋਂ ਬਾਅਦ ਉਹ ਮੈਨੂੰ ਅਦਾਲਤ ਦੇ ਵਿੱਚ ਲੈ ਜਾਣ ਦੀ ਬਜਾਏ ਡੀਐਸਪੀ ਦਫ਼ਤਰ 'ਚ ਲਿਆਂਦੇ ਆ, ਜਿੱਥੇ ਡੀਐਸਪੀ ਮਤਲਬ ਮੈਨੂੰ ਕਾਫੀ ਮਤਲਬ ਇਹੋ ਜਿਹੇ ਸ਼ਬਦ ਬੋਲਦਾ ਜਿਹੜੇ ਮਤਲਬ ਆਪਾਂ ਨੂੰ ਨਹੀਂ ਬੋਲਣੇ ਚਾਹੀਦੇ ਕਿਸੇ ਵੀ ਅਫਸਰ ਨੂੰ, ਡਿਊਟੀ ਦੇ ਦੌਰਾਨ ਮੌਜੂਦ ਅਫਸਰ ਨੂੰ। ਤਾਂ ਉਹਨੇ ਬੋਲਿਆ ਮਤਲਬ ਵੀ ਇਹ ਬਦਮਾਸ਼ੀ ਕਰਦਾ ਹੈ। ਤੇ ਫਿਰ ਡੀਐਸਪੀ ਦੇ ਕਹਿਣ ਤੇ ਉਹਨਾਂ ਨੇ ਕਿਹਾ ਵੀ ਇਹਦੇ ਚਾਰ ਪੰਜ ਥੱਪੜੇ ਮਾਰੋ। ਉੱਥੇ ਹੋਰ ਵੀ ਪਤਵੰਤੇ ਸੱਜਣ ਬੈਠੇ ਸੀ ਮਤਲਬ ਜਿਹੜੇ ਸਮਾਜ ਦੇ, ਉਹਨਾਂ ਸਾਹਮਣੇ ਹੀ ਮਤਲਬ ਮੈਨੂੰ ਜਲੀਲ ਕਰਿਆ ਗਿਆ ਉਸ ਵਿੱਚ ਵੀ। ਜਿਸ ਦੇ ਨਾਲ ਉਸ ਤੋਂ ਬਾਅਦ ਫਿਰ ਮੈਨੂੰ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਫਿਰ ਮੈਨੂੰ ਜੇਲ੍ਹ ਦੇ ਵਿੱਚ ਮਤਲਬ ਭੇਜਿਆ ਜਾਂਦਾ ਹੈ। ਉੱਥੇ ਵੀ ਮੈਨੇ ਇੱਕ ਮਹੀਨਾ ਜਲਾਲਤ ਸਹੀ ਪੂਰੀ, ਜਿਸ ਨਾਲ ਮਤਲਬ ਮੈਨੂੰ ਮਨ ਨੂੰ ਮੇਰੇ ਕਾਫੀ ਮਤਲਬ ਜਦੋਂ ਮੇਰੇ ਪਰਿਵਾਰ ਪਿੱਛੇ ਪਰੇਸ਼ਾਨ ਹੋਇਆ, ਹੋਰ ਹੋਇਆ, ਉਹਨਾਂ ਨੇ ਪੈਸੇ ਠਾਤੇ ਵਿਆਜ ਤੇ, ਮਤਲਬ ਵਕੀਲਾਂ ਨੂੰ ਕਰਿਆ, ਹੋਰ ਕਰਿਆ। ਜਦੋਂ ਮੈਂ ਆਇਆ ਤਾਂ ਹੁਣ ਅੱਜ ਦੀ ਜਿਹੜੀ ਹਾਲਤ ਇਹ ਹੈ, ਜਿਹੜੇ ਹੁਣ ਉਸ ਮੈਂ ਪੁਆਇੰਟ ਤੇ ਆਨਾ ਵੀ ਮੈਂ ਵੀਡੀਓ ਜਿਹੜੀ ਪਾਈ ਹੈ ਉਹਦਾ ਵਜ੍ਹਾ ਕੀ ਹੈ। ਮੇਰੇ ਲਵੇ 70-80 ਬੱਚੇ ਪੜ੍ਹਦੇ ਸੀ। ਮੈਂ ਬਹੁਤ ਸਾਲ ਤੋਂ ਮਤਲਬ ਇਸ ਲਾਈਨ ਦੇ ਵਿੱਚ ਸੀ, ਮੇਰਾ ਇੱਕ ਨਾਮ ਸੀ, ਰੁਤਬਾ ਸੀ। ਮੈਂ ਕਦੇ ਕਿਸੇ ਬੱਚੇ ਦੇ ਵੀ ਥੱਪੜ ਨਹੀਂ ਮਾਰਿਆ। ਗਰੀਬ ਬੱਚਿਆਂ ਨੂੰ ਮੈਂ ਬਹੁਤਿਆਂ ਨੂੰ ਮੈਂ ਫ੍ਰੀ ਵੀ ਪੜ੍ਹਾਉਂਦਾ ਰਿਹਾ। ਤੇ ਅੱਜ ਮੇਰੇ ਲਵੇ ਜਿਹੜੇ ਸਟੂਡੈਂਟਸ ਹੈ ਉਹ ਨਾ ਮਾਤਰ ਹੈ। ਮੇਥੋਂ ਅੱਜ ਕਿਰਾਇਆ ਭਰਨਾ ਵੀ ਮੁਸ਼ਕਲ ਹੋ ਗਿਆ। ਕੋਈ ਮੈਨੂੰ ਘਰ ਵੀ ਨਹੀਂ ਕਿਰਾਏ ਤੇ ਦਿੰਦਾ ਵੀ ਇਹਦਾ ਮੁਜਰਮ ਹੈ, ਜਿਹੜਾ ਮੁਜਰਮ ਦਾ ਟੈਗ ਮੇਰੇ ਉੱਪਰ ਇਹਨਾਂ ਝੂਠੇ ਪਰਚੇ ਦੇ ਵਿੱਚ ਲਾਤਾ। ਜਿਸ ਦੇ ਨਾਲ ਸਮਾਜ ਦੇ ਵਿੱਚ ਮੈਂ ਜਿੱਥੇ ਵੀ ਜਾਂਦਾ, ਹਰ ਬੰਦਾ ਮੈਨੂੰ ਇਹ ਪੁੱਛਦਾ ਹੈ, ਮੇਰੇ ਰਿਸ਼ਤੇਦਾਰ ਵੀ ਹੈ ਜਿਹੜੇ ਜਾਂ ਆਮ ਸਮਾਜ ਦੇ ਵਿੱਚ ਬੰਦੇ ਹੈ, ਉਹ ਮੈਨੂੰ ਇੱਕ ਮੁਜਰਮ ਦੀ ਨਜ਼ਰ ਨਾਲ ਦੇਖਦੇ ਹੈ ਵੀ ਮਤਲਬ ਤੂੰ ਇੱਕ ਮੁਜਰਮ ਹੈ। ਤੇ ਨਾ ਮੈਨੂੰ ਅੱਜ ਰਹਿਣ ਦਾ ਠਿਕਾਣਾ ਹੈ, ਨਾ ਮੇਰੇ ਲਵੇ ਆਰਥਿਕਤਾ ਹੈ। ਮੇਰਾ ਇੱਕ ਹੀ ਰੋਜ਼ਗਾਰ ਸੀ ਬੱਚਿਆਂ ਨੂੰ ਪੜ੍ਹਾਉਣ ਦਾ। ਹੁਣ ਮਾਂ-ਬਾਪ ਮੇਰੇ ਲਵੇ ਐਡਮਿਸ਼ਨ ਨਹੀਂ ਕਰਾਉਂਦੇ ਵੀ ਇਹ ਦਾਰੂ ਵੇਚਦਾ ਹੈ, ਮੇਰੇ ਮਤਲਬ ਉਲਟਾ ਬਣਾਤਾ ਮੇਰੇ ਉੱਪਰ ਪੁਲਿਸ ਦਾ ਪਰਚਾ। ਵੀ ਮੇਰੀ ਬੱਚੀ ਹੈ 3 ਸਾਲ, 3.5 ਸਾਲ ਦੀ ਕੁੜੀ ਹੈ, ਉਹਦੀ ਐਡਮਿਸ਼ਨ ਵੀ ਕਰਾਉਣ ਵਾਸਤੇ ਮੇਰੇ ਲਈ ਅੱਜ ਪੈਸਾ ਨਹੀਂ ਹੈਗਾ।
ਤੇ ਜਿੱਥੇ ਮਤਲਬ ਮੈਂ ਤਾਂ ਰੋਜੀ ਰੋਟੀ ਕਮਾ ਰਿਹਾ ਸੀ ਆਪਦੇ ਸਹੀ ਤਰੀਕੇ ਨਾਲ, ਉਹ ਮੇਰਾ ਇਹਨਾਂ ਨੇ ਸਾਰਾ ਖਤਮ ਕਰਤਾ। ਤੇ ਪਰਿਵਾਰ ਦੇ ਵਿੱਚ ਵੀ ਮਤਲਬ ਮੇਰੇ ਪਰਿਵਾਰ ਵਾਲੇ ਵੀ ਨਾਮੋਸ਼ੀ ਝੱਲਦੇ ਆ ਇਸ ਚੀਜ਼ ਦੀ, ਉਹਨਾਂ ਨੂੰ ਵੀ ਲੋਕ ਤਾਨੇ ਮਾਰਦੇ ਆ। ਤੇ ਅਸੀਂ ਇਸ ਪਰੇਸ਼ਾਨੀ ਦੇ ਵਿੱਚ ਹੁਣ ਇੰਨਾ ਗੁਜ਼ਰ ਰਹੇ ਹਾਂ, ਮੈਂ ਆਪਦੇ ਤੌਰ ਤੇ ਜੇ ਲਾਵਾਂ ਵੀ ਪਿਛਲੇ 1.5 ਮਹੀਨੇ ਤੋਂ ਮੈਂ ਸਹੀ ਤਰ੍ਹਾਂ ਸੋ ਵੀ ਨਹੀਂ ਰਿਹਾ, ਨੀਂਦ ਨਹੀਂ ਆਉਂਦੀ। ਬਹੁਤ ਵਾਰ ਵਿਚਾਰ ਆਉਂਦਾ ਵੀ ਸੁਸਾਈਡ ਕਰ ਲਈਏ, ਆਤਮ ਹੱਤਿਆ ਕਰ ਲਈਏ, ਵੀ ਨਾ ਤਾਂ ਆਪਾਂ ਨੂੰ ਅਦਾਲਤਾਂ 'ਚ ਇਨਸਾਫ ਮਿਲਦਾ। ਦੁਨੀਆ ਕਹਿੰਦੀ ਹੈ ਵੀ ਪੁਲਿਸ ਦੇ ਵਿੱਚ ਲਵੇ ਜਾਓ, ਤੁਸੀਂ ਆਪਦੀ ਗੱਲ ਰੱਖੋ, ਖੁਦ ਇਹਦੇ 'ਚ ਪੁਲਿਸ ਇਨਵੋਲਵ ਹੈ। ਪੁਲਿਸ ਨੇ ਹੀ ਮੈਨੂੰ ਇੰਨਾ ਜਲੀਲ ਕਰਤਾ ਵੀ ਅੱਜ ਮੈਨੂੰ ਐਂ ਲੱਗਦਾ ਵੀ ਇਹ ਜ਼ਿੰਦਗੀ ਹੁਣ ਮੈਨੂੰ ਭਾਰੀ ਭਾਰੀ ਮਹਿਸੂਸ ਹੁੰਦੀ ਹੈ, ਵੀ ਮੈਂ ਇਸ ਜ਼ਿੰਦਗੀ ਤੋਂ ਹੁਣ ਅੱਕ ਚੁੱਕੀ ਹਾਂ ਮਤਲਬ, ਕਿਉਂਕਿ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਨਿਆਇਕ ਤੌਰ ਤੇ ਤਿੰਨੋਂ ਚੀਜ਼ਾਂ ਮੇਰੇ ਲਈ ਸਮਾਪਤ ਹੋ ਚੁੱਕੀਆਂ। ਹੁਣ ਮਤਲਬ ਮੇਰੇ ਲਵੇ ਕੋਈ ਵੀ ਹੁਣ ਦੂਜਾ ਰਾਹ ਨਹੀਂ ਬਚਦਾ, ਜਿਸ ਕਰਕੇ ਮੈਂਨੇ ਇਹ ਵੀਡੀਓ ਪਾਈ ਸੀ ਤਾਂ ਕਿ ਮੇਰਾ ਆਖਰੀ ਸੁਨੇਹਾ ਮੇਰੇ ਦੋਸਤਾਂ ਮਿੱਤਰਾਂ ਨੂੰ ਪਹੁੰਚ ਜੇ ਵੀ ਇਹਦੇ ਨਾਲ ਇਹ ਬਣਿਆ ਸੀ, ਵੀ ਉਹ ਝੂਠਾ ਸੀ ਪਰਚਾ। ਤੇ ਇਸ ਲਈ ਮਤਲਬ ਮੈਂ ਹੁਣ ਬੇਬਸ ਹਾਂ ਕਿ ਮਤਲਬ ਮੈਨੂੰ ਇਨਸਾਫ ਨਾਮ ਦੀ ਕੋਈ ਚੀਜ਼ ਮੇਰੇ ਨਾਲ ਹੋਈ ਨਹੀਂ ਹੈ। ਵੱਡੇ ਜਿਨ੍ਹਾਂ ਦਾ ਦੋਸਤ ਸੀ ਉਹਨਾਂ ਨੂੰ ਕੋਈ ਪੁੱਛਿਆ ਨਹੀਂ ਗਿਆ, ਉਲਟਾ ਉਹਨਾਂ ਦੇ ਇਸ਼ਾਰੇ ਤੇ ਸਿਆਸੀ ਤੌਰ ਤੇ ਮਤਲਬ ਮੈਨੂੰ ਬਹੁਤ ਜ਼ਿਆਦਾ ਬਦਨਾਮ ਕਰਿਆ ਗਿਆ।
ਤੁਸੀਂ ਪੁਲਿਸ ਤੇ ਹੋਰ ਵਿਅਕਤੀਆਂ ਦੇ ਉੱਪਰ ਇਲਜ਼ਾਮ ਲਾ ਰਹੇ ਹੋ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਤੁਹਾਡੇ ਕੋਲ ਕੋਈ ਪੁਖਤਾ ਸਬੂਤ?
ਦੇਖੋ ਜੀ, ਜਦੋਂ ਆਪਾਂ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਤਾਂ ਇਹਨਾਂ ਦਾ ਇੱਕ ਰੂਲ ਹੁੰਦਾ ਕਿ ਉਹਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਜਾਂ ਜਦੋਂ ਮੁਜਰਮ ਨੂੰ ਫੜ ਲੈਂਦੇ ਆ, ਮੁਜਰਮ ਦਾ ਰਾਈਟ ਬਣਦਾ ਵੀ ਉਸ ਨੂੰ ਇੱਕ ਐਡਵੋਕੇਟ ਜਾਂ ਵਕੀਲ ਨੂੰ ਰਾਈਟ ਹੁੰਦਾ ਵੀ ਆਪਦੇ ਵਕੀਲ ਨੂੰ ਬੁਲਾ ਸਕਦਾ। ਪਰ ਜਦੋਂ ਮੈਂ ਵਕੀਲ ਦਾ ਜ਼ਿਕਰ ਕਰਦਾ ਸੀ ਜਾਂ ਕੋਈ ਇਹੋ ਜਿਹੀ ਗੱਲ ਕਰਦਾ ਸੀ ਆਪਦੇ ਰਾਈਟ ਦੀ, ਤਾਂ ਉੱਥੇ ਮੈਨੂੰ ਮਤਲਬ ਧਮਕਾਇਆ ਜਾਂਦਾ ਸੀ, ਡਰਾਇਆ ਜਾਂਦਾ ਸੀ, ਟੌਰਚਰ ਕਰਿਆ ਜਾਂਦਾ ਸੀ ਉਸ ਪੁਆਇੰਟ ਤੇ। ਤਾਂ ਜੇ ਉਹ ਮੇਰਾ ਫੋਨ ਵੀ ਸੀ, ਉਹ ਵੀ ਇਹਨਾਂ ਨੇ ਮਤਲਬ ਪਹਿਲਾਂ ਹੀ ਬਾਹਰ ਕਿਸੇ ਨੂੰ ਮਤਲਬ ਫੜਾਤਾ ਸੀ। ਮੇਰੇ ਲਵੇ ਕੋਈ ਨਾ ਹੀ ਮੈਨੂੰ, ਮੇਰੇ ਪਰਿਵਾਰ ਨੂੰ ਵੀ ਨਹੀਂ ਮੈਨੂੰ ਮੇਰੇ ਨੂੰ ਦਿੱਤਾ ਗਿਆ। ਮੈਨੂੰ ਪੁਲਿਸ 5 ਵਜੇ ਜਾਂ 5:30 ਵਜੇ ਅਰੈਸਟ ਕਰਦੀ ਹੈ ਔਰ ਮੇਰੇ ਪਰਿਵਾਰ ਨੂੰ ਮੇਰੇ ਨਾਲ 11:30 ਵਜੇ ਮਿਲਾਇਆ ਜਾਂਦਾ ਹੈ। 2 ਘੰਟੇ ਮੇਰਾ ਪੂਰਾ ਪਰਿਵਾਰ ਤੇ ਮੇਰੇ ਜਿਹੜੇ ਜਾਣ ਪਛਾਣ ਦੇ ਦੋਸਤ ਸੀ ਉਹ ਥਾਣੇ ਦੇ ਮੂਹਰੇ ਬਾਹਰ ਖੜੇ ਰਹੇ ਤੇ ਪੁਲਿਸ ਸਟੇਸ਼ਨ ਵਾਲੇ ਇਹ ਬੋਲਦੇ ਰਹੇ, ਨਵੇਂ ਪੁਲਿਸ ਸਟੇਸ਼ਨ ਵਾਲੇ, ਵੀ ਸਾਡੇ ਲਵੇ ਤੁਹਾਡਾ ਬੰਦਾ ਹੀ ਨਹੀਂ ਹੈ। ਪੂਰੀ ਪਬਲਿਕ ਦੇ ਵਿੱਚੋਂ ਪੁਲਿਸ ਮੈਨੂੰ ਉਠਾਉਂਦੀ ਹੈ ਔਰ ਪੁਲਿਸ ਥਾਣੇ 'ਚ ਇਹ ਬੋਲ ਰਹੀ ਵੀ ਸਾਡੇ ਲਈ ਤੁਹਾਡਾ ਬੰਦਾ ਹੀ ਨਹੀਂ।
ਤੁਹਾਡੇ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਤੁਹਾਨੂੰ ਟੌਰਚਰ ਕੀਤਾ ਗਿਆ ਹੈਗਾ ਪਰਚਾ ਸ਼ਰਾਬ ਦਾ ਪਾਇਆ ਗਿਆ ਸੀ?
ਜੀ, ਸਾਡੇ ਲਵੇ ਪਰਚਾ ਪਹਿਲਾਂ 186 ਐਕਟ ਦੇ ਦੋ ਪੇਟੀਆਂ ਸ਼ਰਾਬ ਦੀਆਂ ਪਾਈਆਂ ਮੇਰੀਆਂ, ਤੇ ਉਸ ਤੋਂ ਇਲਾਵਾ ਮਤਲਬ ਇਹਨਾਂ ਨੇ ਵਰਦੀ ਦਾ ਪਾਇਆ ਧਾਰਾ IPC 353 ਦਾ।
ਜੋ ਸ਼ਰਾਬ ਦਾ ਸ਼ੁਰੂ ਦੇ ਵਿੱਚ ਪਰਚਾ ਪਾਇਆ, ਸ਼ਰਾਬ ਵਾਕਈ ਤੁਹਾਡੇ ਲਈ ਹੈਗੀ ਸੀ ਜਾਂ
ਨਹੀਂ? ਇਹ ਮੇਰੀ ਸ਼ਰਾਬ ਨਹੀਂ ਸੀ। ਅਸਲ ਦੇ ਵਿੱਚ ਜਿਹੜੀ ਇਹ ਸ਼ਰਾਬ ਸੀ, ਇਹ 31 ਮਾਰਚ ਦੀ ਸ਼ਾਮ ਨੂੰ ਖੁਦ ਬੁੱਟਾ MC ਨੇ ਪੁਰਾਣੇ ਠੇਕੇਦਾਰ ਤੋਂ ਠੇਕੇ ਲਈ ਸੀ ਤੇ ਉਹਨੇ ਹੀ ਪੇਟੀਆਂ ਸਾਰੀਆਂ ਅੰਦਰ ਧਰਾਈਆਂ ਸੀ। ਮੈਨੂੰ ਇਹ ਬੋਲਿਆ ਗਿਆ ਸੀ ਵੀ ਇਹ ਸੋਠੀ ਸਾਨੇ ਹੀ ਲੈ ਲਈ, ਵੀ ਅਸੀਂ ਆਪੇ ਲੈ ਜਾਏ ਠਾ ਕੇ। ਮੇਰੇ ਤਾਂ ਉੱਥੇ ਇਹਦਾ ਕੋਈ ਵੀ ਇਹਦਾ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ ਸੀ। ਤੇ ਇਹਦੀ ਵੀਡੀਓ ਵੀ ਜਿਹੜੀ ਨਾਲ ਵਾਲੀ ਸ਼ੋਪ ਹੈ ਮੋਬਾਈਲ ਵਾਲੀ, ਉਹਦੇ ਉੱਪਰ ਕੈਮਰਾ ਸੀ, ਉਹਦੇ ਵਿੱਚ ਰਿਕਾਰਡਿੰਗ ਸੀ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੇ ਮਤਲਬ ਉਹ ਵੀਡੀਓ ਵੀ ਡਿਲੀਟ ਮਰਵਾਤੀਆਂ ਵੀ ਤਾਂ ਕਿ ਮੇਰੇ ਲਈ ਕਿਸੇ ਤਰ੍ਹਾਂ ਦਾ ਪ੍ਰੂਫ ਨਾ ਬਚੇ। ਜੇ ਅੱਜ ਵੀ ਉਹਨਾਂ ਦੀ ਮੋਬਾਈਲ ਲੋਕੇਸ਼ਨ ਲੱਭੀ ਜਾਵੇ, ਕੱਢੀ ਜਾਵੇ ਉਸ ਦਿਨ ਦੀ, ਤਾਂ ਉਸ ਸਮੇਂ ਉਹਨਾਂ ਦੀ ਲੋਕੇਸ਼ਨ ਪੁਰਾਣੇ ਬੱਸ ਸਟੈਂਡ ਦੇ ਠੇਕੇ ਦੇ ਨੇੜੇ ਲੱਭੂਗੀ। ਇੱਥੋਂ ਇਹ ਸਾਬਤ ਹੁੰਦਾ ਉਹ ਬੰਦਾ ਉਸ ਸਮੇਂ ਉੱਥੇ ਹੈਗਾ ਸੀ, ਆਪ ਉਹਨਾਂ ਨੇ ਪੇਟੇ ਧਰਾਈਆਂ, ਅੱਧੀਆਂ ਪੇਟੀਆਂ ਲੈ ਗਏ ਜਿਹੜੀਆਂ ਉਹਨਾਂ ਦੀਆਂ ਪਈਆਂ ਸੀ। ਉਹ ਕਹਿੰਦੇ ਵੀ ਅਸੀਂ ਇਹ ਥਾਂ ਲੈ ਲਈ ਵੀ ਸਾਡੀ ਹੈ, ਸਾਡੇ ਲਈ ਪਈ ਰਹਿਣ ਦਿਓ। ਅਸੀਂ ਜਦੋਂ ਪੇਟੀਆਂ ਬਾਹਰ ਲੈ ਕੇ ਆਏ ਹਾਂ, ਉਹ ਤਾਂ ਲੈ ਕੇ ਆਏ ਸੀ ਵੀ ਇਹਨਾਂ ਨੇ ਮੇਰੇ ਲਵੇ ਹਲੇ ਕਿਰਾਇਆ ਬਚ ਰਿਹਾ, ਮੇਰੇ ਦਿਨ ਬਚੇ ਹੋਏ ਟੋਟੀ ਦੇ, ਤੁਸੀਂ ਇਹ ਸ਼ਰਾਬ ਅੰਦਰ ਕਿਉਂ ਧਰੀ ਹੈ? ਮੈਂ ਉਸ ਕਰਕੇ ਬਾਹਰ ਲਿਆ ਸੀ ਵੀ ਉਹਦਾ ਪਰਦਾ ਫਾਸ਼ ਕਰਨ ਵਾਸਤੇ ਵੀ ਇਹ ਦਾਰੂ ਹੈ ਜਿਹੜੀ, ਇਹ ਤੁਸੀਂ ਮੇਰੇ ਅੰਦਰ ਨਹੀਂ ਰੱਖ ਸਕਦੇ, ਕਿਉਂਕਿ ਹਜੇ ਤੱਕ ਮੈਂ ਕਿਰਾਏ ਤੇ ਬੈਠਾ। ਮੇਰੇ ਨਾਲ ਮੇਰੇ ਸਟੂਡੈਂਟਾਂ ਤੇ ਇਫੈਕਟ ਪੈਂਦਾ ਹੈ, ਬੱਚਿਆਂ ਦੇ ਉੱਪਰ ਇਫੈਕਟ ਪੈਂਦਾ ਵੀ ਮਾਸਟਰ ਦਾਰੂ ਵੇਚਦਾ ਹੈ।
ਕਿੰਨੇ ਦਿਨ ਬਚਦੇ ਸੀ ਤੁਹਾਡੇ ਕਿਰਾਏ ਦੇ ਉੱਤੋਂ ਖਾਲੀ ਕਰ?
ਸਾਡੇ 2-3 ਦਿਨ ਬਚੇ ਹੋਏ ਸੀ ਉੱਥੇ।
ਫਿਰ ਉਹ ਮਾਮਲੇ 'ਚ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਹਜੇ ਦੋ ਤਿੰਨ?
ਅਸੀਂ ਕਿਹਾ ਜੀ, ਬਹੁਤ ਵਾਰ ਕਿਹਾ, ਅਸੀਂ ਉਹਨਾਂ ਨੂੰ ਪੂਰਾ ਮਹੀਨਾ ਕਹਿੰਦੇ ਰਹੇ। ਉਹ ਹਰ ਰੋਜ਼ ਮਤਲਬ 7-8 ਵਾਰ ਮਤਲਬ ਮੇਰੇ ਲਈ ਰੋਜ਼ ਆਉਂਦੇ ਰਹੇ। ਅਸੀਂ ਉਹਨਾਂ ਨੂੰ ਪੁਰਾਣੇ ਮਾਲਕਾਂ ਨੂੰ ਫੋਨ ਕਰਕੇ ਮੈंने ਸਪੈਸ਼ਲ ਕਿਹਾ ਵੀ ਇਹਨਾਂ ਬੰਦਿਆਂ ਨੂੰ ਕਿਹਾ ਜਾਵੇ ਵੀ ਇਹ ਨਾ ਆਉਣ, ਪਰ ਉਹ ਨਹੀਂ ਹਟੇ। ਉਹਨਾਂ ਦੇ
ਕਿਉਂਕਿ ਕੱਲ੍ਹ ਨੂੰ ਕੋਈ ਜੇ ਆਪਾਂ ਗੱਲ ਕਰੀਏ ਤੇ ਤੁਹਾਡੇ ਕੋਲ 2-4 ਦਿਨ ਕੋਈ ਹੋਰ ਨਸ਼ੀਲਾ ਪਦਾਰਥ ਵੀ ਕੋਈ ਰੱਖ ਕੇ ਤੁਹਾਨੂੰ ਫਸਾ ਸਕਦਾ।
ਸਾਨੂੰ ਫਸਾ ਸਕਦੇ ਸੀ। ਅਸੀਂ ਇਸੇ ਵਾਸਤੇ ਸਰੀ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਅੰਦਰ ਨਹੀਂ ਵੜ ਸਕਦੇ। ਬਾਈ ਚਾਂਸ ਤਾਂ ਚਲੋ ਬੋਤਲਾਂ ਸੀਆਂ, ਜੇ ਕੋਈ ਹੋਰ ਕੈਮੀਕਲ ਨਸ਼ਾ ਜਾਂ ਕੋਈ ਮਤਲਬ ਕੋਈ ਹੋਰ ਨਸ਼ੀਲਾ ਪਦਾਰਥ ਜਿਸ ਦਾ ਲੰਬਾ ਕੇਸ ਬਣਦਾ ਹੋਵੇ, ਉਹ ਵੀ ਮੇਰੇ ਤੇ ਧਰਾਇਆ ਜਾ ਸਕਦਾ। ਤੇ ਮੈਂ ਅੱਜ ਵੀ ਤੁਹਾਨੂੰ ਇਹ ਕਹਿਣਾ, ਮੈਂ ਅੱਜ ਵੀ ਸੇਫ ਨਹੀਂ ਹੈਗਾ। ਮੈਨੂੰ ਆਪਦੇ ਆਪ ਨੂੰ ਇਹ ਮਹਿਸੂਸ ਹੁੰਦਾ, ਇਹ ਤਾਂ ਮੈਂ ਹੋ ਹੀ ਰਿਹਾ ਵੀ ਜੋ ਮੈਂ ਪਰੇਸ਼ਾਨੀ ਚੱਲ ਰਿਹਾ, ਇਸ ਤੋਂ ਬਿਨਾਂ ਵੀ ਮੇਰੇ ਤੇ ਐਲੀਗੇਸ਼ਨ ਕੱਢਣ ਵਾਸਤੇ ਮਤਲਬ ਵੀ ਸਮਾਜ ਦੇ ਵਿੱਚ ਜਦੋਂ ਮੈਂ ਬੋਲਦਾ, ਮੇਰੇ ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਝੂਠੇ ਜਾਂ ਸੰਗੀਨ ਪਰਚੇ ਪਾਏ ਜਾ ਸਕਦੇ ਆ, ਇਸ ਦੀ ਮੈਨੂੰ ਸ਼ੰਕਾ ਹੈ।
ਕੀ ਤੁਹਾਡੀ ਪਹਿਲਾਂ ਉਹਨਾਂ ਨਾਲ ਕੋਈ ਆਪਸੀ ਰੰਜਿਸ਼ ਜਾਂ ਕੋਈ ਪੁਰਾਣੀ?
ਨਹੀਂ, ਪਹਿਲਾਂ ਤੋਂ ਹੀ ਰੰਜਿਸ਼ ਨਹੀਂ ਜੀ, ਪਹਿਲਾਂ ਤੋਂ ਹੀ ਰੰਜਿਸ਼ ਨਹੀਂ ਇਹਦੇ।
ਪੁਲਿਸ ਅਧਿਕਾਰੀ ਨੂੰ ਤੁਸੀਂ ਮਿਲੇ?
ਨਾ ਹੀ ਮੈਂ ਉਹਨਾਂ ਪਹਿਲਾਂ ਇਹਨਾਂ ਬੰਦਿਆਂ ਨੂੰ ਉਹਨਾਂ ਨੂੰ ਜਾਣਦਾ, ਨਾ ਹੀ ਮੈਂ ਕੋਈ SSP ਦੇ ਲਈ ਇਨਕੁਆਇਰੀ ਪਾਈ ਹੋਈ ਸੀ, ਉਹਨਾਂ ਦਾ ਵੀ ਹਜੇ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਹਜੇ। ਅਸੀਂ SSP ਦੇ ਮੇਰੇ ਪਰਿਵਾਰ ਵਾਲਿਆਂ ਨੇ ਇਨਕੁਆਇਰੀ ਲਵਾਈ ਸੀ ਵੀ ਮਤਲਬ ਵੀ ਇਹਨੂੰ ਪਾਇਆ ਜਾਵੇ, ਮਤਲਬ ਜਾਂਚ ਹੋਵੇ, ਪਰ ਉਹਦਾ ਵੀ ਅੱਜ ਤੱਕ ਕੁਛ ਨਹੀਂ ਸਾਡੇ ਲਈ ਕੋਈ ਆਇਆ ਪ੍ਰੂਫ ਉਹਦਾ। ਤੇ ਸਾਨੂੰ ਉੱਧਰ ਵੀ ਕੋਈ ਹਜੇ ਤੱਕ ਕੋਈ ਇਨਸਾਫ ਦੀ ਆ, ਨਾ ਹੀ ਸਾਨੂੰ ਬੁਲਾਇਆ ਗਿਆ, ਨਾ ਹੀ ਮਤਲਬ ਕੁਛ ਇਹਦਾ ਹੋਇਆ।
ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਜਦੋਂ ਤੁਹਾਡੀ ਗ੍ਰਿਫਤਾਰੀ ਹੋਈ, ਕੋਈ ਰਿਮਾਂਡ ਤੇ ਲੈ ਕੇ ਕੁੱਟਿਆ ਸੀ ਜਾਂ ਬਿਨਾਂ ਰਿਮਾਂਡ ਤੋਂ ਕੁੱਟਿਆ?
ਬਿਨਾਂ ਰਿਮਾਂਡ ਤੋਂ ਕੁੱਟਿਆ ਜੀ ਆਪਾਂ ਨੂੰ ਤਾਂ। ਇਹਨਾਂ ਦਾ ਰਿਮਾਂਡ ਵਾਲੇ ਨੂੰ ਨਹੀਂ ਕੁੱਟਦੇ। ਮੈਨੂੰ ਜੇਲ੍ਹ ਦੇ ਵਿੱਚ ਇਹੋ ਜਿਹੇ ਬੰਦੇ ਮਿਲੇ ਹੈ ਜਿਨ੍ਹਾਂ ਦਾ ਰਿਮਾਂਡ ਲੈ ਕੇ 27-27 ਦਿਨ ਦਾ ਰਿਮਾਂਡ ਲਿਆ ਹੁੰਦਾ ਹੈ। ਰਿਮਾਂਡ ਦੇ ਵਿੱਚ ਵੀ ਪੁੱਛ ਗਿੱਛ ਹੁੰਦੀ ਹੈ, ਜੇ ਮੁਜਰਮ ਉਸ ਚੀਜ਼ ਤੋਂ ਜਵਾਬ ਦਿੰਦਾ, ਮਨਾ ਕਰਦਾ, ਪਰ ਮੈਨੂੰ ਬਿਨਾਂ ਰਿਮਾਂਡ ਤੋਂ ਲੈ ਕੇ ਹੀ ਟੌਰਚਰ ਕਰਦੇ ਆ, ਜਿਸ ਦਾ ਮੈਂ ਮਤਲਬ ਮੈਨੂੰ ਬਹੁਤ ਜ਼ਿਆਦਾ।
ਕਿੰਨਾ ਸਮਾਂ ਟੌਰਚਰ ਕੀਤਾ ਗਿਆ?
ਮੈਨੂੰ ਉਹ ਸ਼ਾਮ ਨੂੰ 5 ਵਜੇ, 5:30 ਵਜੇ ਕੁੱਟਣਾ ਸਟਾਰਟ ਕਰਦੇ ਆ। ਪਹਿਲਾਂ ਮੈਨੂੰ ਪੂਰਾ ਕੁੱਟਦੇ ਆ, ਮੈਨੂੰ ਜਾਂਦੇ ਹੋਏ ਗੱਡੀ ਦੇ ਵਿੱਚ ਨਸ਼ੀਲਾ ਪਦਾਰਥ ਵੀ ਦਵਾਉਂਦੇ ਆ।
ਇੱਕ ਗੋਲੀ ਸੀ ਜਿਹੜੇ ਦੋ ਬੰਦੇ ਮੈਨੂੰ ਫੜ ਕੇ ਮੇਰੇ ਮੂੰਹ 'ਚ ਪਾਉਂਦੇ ਆ ਤੇ ਉਹਨੂੰ ਜ਼ਬਰਦਸਤੀ ਮਤਲਬ ਮੈਨੂੰ ਅੰਦਰ ਟਪਾਉਂਦੇ ਆ ਮੇਰੇ ਗੋਲੀ। ਮੈਨੂੰ ਉਹ ਪਤਾ ਨਹੀਂ ਵੀ ਉਹ ਸਿੰਥੈਟਿਕ ਨਸ਼ਾ ਕਿਸ ਚੀਜ਼ ਦਾ ਸੀ। ਜਿਸ ਤੋਂ ਬਾਅਦ ਜਦੋਂ ਮੈਨੂੰ ਹਸਪਤਾਲ 'ਚ ਲੈ ਗਏ, ਉਹ ਤੋਂ ਬਾਅਦ ਮੈਂ ਆਪੇ ਤੋਂ ਬਾਹਰ ਹੋ ਗਿਆ। ਮੈਨੂੰ ਨਹੀਂ ਪਤਾ ਉਹ ਕੀ ਨਸ਼ਾ ਸੀ, ਨਾ ਹੀ ਮੈਂ ਤਾਂ ਨਸ਼ਾ ਤਾਂ ਪਹਿਲਾਂ ਕਰਦਾ, ਪਰ ਜਦੋਂ ਉਹ ਮੈਨੂੰ ਪਾਤਾ, ਉਸ ਤੋਂ ਬਾਅਦ ਮੈਂ ਉੱਥੇ ਹਸਪਤਾਲ 'ਚ ਜੋ ਵੀ ਇੱਥੋਂ ਬੋਲਿਆ ਗਿਆ, ਹੋਰ ਬੋਲਿਆ ਗਿਆ, ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ। ਉਹਨਾਂ ਨੇ ਪਾਇਆ ਸੀ ਵੀ ਇਹ ਕੁਛ ਬੋਲੂਗਾ ਤਾਂ ਕਿ ਅਸੀਂ ਉਹਦਾ ਐਵੀਡੈਂਸ ਬਣਾਵਾਂਗੇ। ਤਾਂ ਇਹ ਸਾਰਾ ਮੇਰੇ ਨਾਲ ਮਤਲਬ ਇੱਕ ਆਮ ਸਮਾਜਿਕ ਬੰਦੇ ਨਾਲ ਐਡੇ ਐਡੇ ਮਤਲਬ ਅਦਰ ਮੈਂ ਜੁਰਮ ਹੁੰਦਾ ਜਾਂ ਮੇਰੇ ਤੋਂ ਜੁਰਮ ਹੁੰਦਾ ਤਾਂ ਉਹਦੀ ਮੈਨੂੰ ਜਿਹੜੀ ਸਜ਼ਾ ਸੀ ਉਹ ਮੈਨੂੰ ਕਾਨੂੰਨੀ ਪ੍ਰੋਸੈਸ ਦੁਆਰਾ ਦੀ ਜਾਂਦੀ। ਜੱਜ ਸਾਹਿਬ ਮੰਨੋ ਜਾਂ ਅਦਾਲਤ ਮੈਨੂੰ ਉਸ ਚੀਜ਼ ਦੀ ਸਜ਼ਾ ਸੁਣਾਉਂਦੀ ਤਾਂ ਮੈਂ ਉਸ ਚੀਜ਼ ਨੂੰ ਸਮਝਦਾ, ਉੱਥੇ ਮੈਂ ਲੜਦਾ ਆਪਦੀ। ਪਰ ਉਹਨਾਂ ਨੇ ਮੈਨੂੰ ਇੰਨਾ ਟੌਰਚਰ ਕਰਤਾ, ਇੰਨੀ ਸਜ਼ਾ ਦੇਤੀ ਵੀ ਜੱਜ ਦੇ ਦੁਆਰਾ ਦਿੱਤੀ ਜਾਣ ਵਾਲੀ ਸਜ਼ਾ ਵੀ ਉਹਦੇ ਨਾਲੋਂ ਬਹੁਤ ਥੋੜ੍ਹੀ ਹੋਊਗੀ।
ਕੋਈ ਮੈਡੀਕਲ ਟੈਸਟ ਕਰਵਾਇਆ ਗਿਆ ਤੁਹਾਡਾ ਜਿਹਦੇ ਵਿੱਚ ਕਿਵੇਂ ਨਸ਼ਾ ਆਇਆ ਹੋਵੇ ਜਾਂ ਕੁਝ ਹੋਰ?
ਡਾਕਟਰ ਸਾਹਿਬ ਤੋਂ ਉਹਨਾਂ ਨੇ ਮਤਲਬ ਲਿਖਿਆ ਵੀ ਇਹਨੇ ਅਲਕੋਹਲ ਪੀ ਹੋਈ ਹੈ। ਉਹਨਾਂ ਨੇ ਉਹ ਚੀਜ਼ ਉੱਥੇ ਮੈਡੀਕਲ ਰਿਪੋਰਟ 'ਚ ਲਿਖੀ ਹੈ ਡਾਕਟਰ ਸਾਹਿਬ ਨੇ ਵੀ ਇਹਨੇ ਅਲਕੋਹਲ ਪੀ ਹੋਈ ਸੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਹਾਂ ਵੀ ਮੈਂ ਪੀ ਹੋਈ ਸੀ ਥੋੜ੍ਹੀ, ਪਰ ਜਿਹੜਾ ਮੈਨੂੰ ਉਹਨਾਂ ਨੇ ਹੋਰ ਦੂਜਾ ਨਸ਼ਾ ਦਿੱਤਾ, ਦੂਸਰੀ ਗੋਲੀ ਦਿੱਤੀ ਹੈ, ਉਹ ਮੈਨੂੰ ਨਹੀਂ ਪਤਾ। ਉਸ ਤੋਂ ਬਾਅਦ ਮੈਂ ਆਪੇ ਤੋਂ ਬਾਹਰ ਹੋ ਗਿਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਮੰਗ ਇਹ ਕਰਦੇ ਹਾਂ ਵੀ ਪਹਿਲੀ ਵਾਰ ਤਾਂ ਮੇਰਾ ਜਿਹੜਾ ਸਮਾਜ ਦੀ ਬਦਨਾਮੀ ਹੋ ਗਈ, ਉਹਦਾ ਮੇਰੇ ਲਈ ਹੁਣ ਮੈਂ ਕੋਈ ਸੋਲੂਸ਼ਨ, ਮੈਂ ਉਹਨੂੰ ਕਿਵੇਂ ਸੈੱਟ ਕਰਾਂ? ਕਿਉਂਕਿ ਜਦੋਂ ਮੈਂ ਮਤਲਬ ਆਮ ਪਰਿਵਾਰ 'ਚ ਮੁਹੱਲੇ 'ਚ ਜਾਂਦਾ ਜਾਂ ਬਾਜ਼ਾਰ 'ਚ ਜਾਂਦਾ ਤਾਂ ਲੋਕ ਮੇਰੇ ਵੱਲ ਇਸ ਤਰ੍ਹਾਂ ਦੇਖ ਕੇ ਤੁਸੀਂ ਗੱਲਾਂ ਕਰਦੇ, ਮੈਨੂੰ ਐਂ ਲੱਗਦਾ ਵੀ ਮਤਲਬ ਮੇਰੇ ਬਾਰੇ ਗੱਲ ਕਰ ਰਹੇ ਆ। ਬੱਚੇ ਬੋਲਦੇ ਆ ਤੇ ਜਿਹੜਾ ਮੇਰਾ ਪੈਸੇ ਦਾ ਹੋਰ ਦਾ ਸਟੂਡੈਂਟਾਂ ਦੇ ਸਾਰੇ ਐਡਮਿਸ਼ਨਾਂ ਸਾਰੀਆਂ ਕੈਂਸਲ ਹੋ ਗਈਆਂ ਸਾਡੀਆਂ, ਕਿਉਂਕਿ ਮੈਂ ਉਹਨਾਂ ਨੂੰ ਪੜ੍ਹਾ ਹੀ ਨਹੀਂ ਸਕਿਆ ਮਹੀਨਾ। ਜਦੋਂ ਮਹੀਨਾ ਨਹੀਂ ਪੜ੍ਹਾ ਸਕੀ ਕਿਸੇ ਬੱਚੇ ਦੇ, ਉਹਨਾਂ ਦੇ ਪੇਪਰ ਵੀ ਰਹਿ ਗਏ, ਪੜ੍ਹਾਈ ਵੀ ਲੈ ਗਏ, ਫੀਸਾਂ ਵੀ ਸਾਡੀਆਂ ਨਹੀਂ ਆਈਆਂ, ਸਾਡਾ ਜਿਹੜਾ ਲੋਸ ਸੀ, ਕਿਰਾਏ ਭਰਨੇ ਸੀ, ਅਸੀਂ ਅੱਗੇ ਕੰਮ ਚਲਾਉਣਾ ਸੀ, ਉਹ ਸਾਡਾ ਸਾਰਾ ਖਤਮ ਹੋ ਚੁੱਕਿਆ ਹੁਣ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਇਸ ਜ਼ਿੰਦਗੀ ਦਾ ਮੈਂ ਕਰਨਾ ਕੀ ਹੈ। ਜਦੋਂ ਬੰਦਾ ਆਰਥਿਕ ਤੌਰ 'ਤੇ ਟੁੱਟ ਜੇ, ਕਿਸਾਨ ਅੱਜ ਤਾਂ ਹੀ ਆਤਮ ਹੱਤਿਆ ਕਰਦਾ, ਉਹਦੇ ਲਈ ਪੈਸੇ ਨਹੀਂ ਹੁੰਦੇ। ਮੇਰੇ ਲਈ ਵੀ ਸ਼ਾਇਦ ਆਤਮ ਹੱਤਿਆ ਕਰਨ ਤੋਂ ਬਿਨਾਂ ਹੁਣ ਮੈਨੂੰ ਨਹੀਂ ਲੱਗਦਾ ਵੀ ਮੇਰੇ ਲਈ ਕੋਈ ਚਾਨਣ ਚਮਕਦਾ। ਇਸ ਲਈ ਤੁਸੀਂ ਮੇਰੀ ਇਹ ਜੋ ਵੀਡੀਓ ਰਿਕਾਰਡਿੰਗ ਕਰੀ ਹੈ, ਮੇਰੀ ਰਿਪੋਰਟ ਲਈ ਹੈ, ਇਹਦੇ ਲਈ ਮੈਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਪਹਿਲੀ ਵਾਰ ਮਤਲਬ ਚਲੋ ਮੇਰੀ ਕਿਸੇ ਨੇ ਮੇਰਾ ਦਰਦ ਸੁਣਿਆ ਕਿ ਮੈਂ ਆਪਦੀ ਇਹ ਵਿਅਥਾ ਤੁਹਾਨੂੰ ਸਾਰੀ ਦੱਸੀ ਹੈ। ਹੋ ਸਕਦਾ ਕੋਈ ਗੱਲ ਰਹਿ ਗਈ ਹੋਵੇ, ਸਾਰੀਆਂ ਚੀਜ਼ਾਂ ਯਾਦ ਨਹੀਂ ਆਉਂਦੀਆਂ, ਪਰ ਜਿੰਨਾ ਮੇਰੇ ਨਾਲ ਹੋਇਆ ਉਹ ਮਤਲਬ ਕਿਸੇ ਸੰਗੀਨ ਮੁਜਰਮ ਨਾਲ ਵੀ ਨਹੀਂ ਹੁੰਦਾ ਜਿਹੜਾ ਇੱਕ ਟੀਚਰ ਨਾਲ ਕਰਿਆ ਉਹਨਾਂ ਨੇ।
ਇੱਕ ਕੰਪਿਊਟਰ ਟੀਚਰ ਪ੍ਰਵੀਨ ਕੁਮਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਲਾਏ ਗਏ ਨੇ ਤੇ ਕਿਹਾ ਗਿਆ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਗਿਆ, ਮੇਰੇ ਤੇ ਝੂਠਾ ਪਰਚਾ ਪਾਇਆ ਗਿਆ ਤੇ ਉਸਨੇ ਕਿਹਾ ਕਿ ਮੈਂ ਜਿਹੜਾ ਆਤਮ ਹੱਤਿਆ ਕਰਨੀ ਚਾਹੁੰਦਾ।
ਦੇਖੋ, ਇਹਦੇ ਖਿਲਾਫ ਬਾਜ਼ਾਰ ਚੋਂ ਥਾਣੇ 'ਚ ਫੋਨ ਆਇਆ ਸੀਗਾ ਵੀ ਕੋਈ ਬੰਦਾ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰ ਰਿਹਾ, ਜਿੱਥੇ ਸਾਡੀ ਪੁਲਿਸ ਪਾਰਟੀ ਨੇ ਜਾ ਕੇ ਇਹ ਬੰਦੇ ਨੂੰ ਕਾਬੂ ਕੀਤਾ। ਇਹਦੇ ਬਕਾਇਦਾ ਉੱਥੇ ਸਰਚ ਕੀਤੀ ਗਈ ਇਹਦੇ ਮਕਾਨ ਦੀ, ਉੱਥੋਂ ਸ਼ਰਾਬ ਬਰਾਮਦ ਹੋਈ ਤੇ ਇਹਦੇ ਤੇ FIR ਦਰਜ ਕੀਤੀ ਗਈ ਸੀ। ਇਹਦੇ ਤੋਂ ਇਲਾਵਾ ਇਹਦਾ ਮੈਡੀਕਲ ਵੀ ਕਰਾਇਆ ਗਿਆ ਸੀਗਾ ਤੇ ਇਹਨੂੰ ਕੋਰਟ 'ਚ ਪੇਸ਼ ਕਰਕੇ ਅਦਾਲਤ ਨੇ ਇਹਨੂੰ ਜੇਲ੍ਹ ਭੇਜਤਾ ਸੀਗਾ।
ਇਹਦੇ 'ਚ ਦੇਖੋ, ਜੋ ਪੁਲਿਸ ਨੇ ਕੀਤਾ ਉਹ ਬਿਲਕੁਲ ਸਹੀ ਕਾਰਵਾਈ ਕੀਤੀ ਹੈ। ਇਸ ਤਰ੍ਹਾਂ ਤਾਂ ਹਰ ਕ੍ਰਿਮੀਨਲ ਬੰਦਾ ਉੱਠ ਕੇ ਇਲਜ਼ਾਮ ਲਾਉਣੇ ਸ਼ੁਰੂ ਕਰ ਦੂਗਾ ਵੀ ਮੇਰੇ ਤੇ ਨਜਾਇਜ਼ ਹੋ ਗਈ ਜੀ। ਬਿਲਕੁਲ ਜਾਇਜ਼ ਪਰਚਾ ਦਰਜ ਹੋਇਆ ਸੀ।
ਉਹਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਕੋਰਟ 'ਚ ਪੇਸ਼ ਕਰਨ ਤੋਂ ਪਹਿਲਾਂ ਕਾਫੀ ਜ਼ਿਆਦਾ ਉਹਦੇ ਨਾਲ ਕੁੱਟਮਾਰ ਹੋਈ ਸੀ।
ਦੇਖੋ, ਹੁੱਲੜਬਾਜ਼ੀ ਕਰ ਰਿਹਾ ਸੀ ਬਾਜ਼ਾਰ 'ਚ, ਉੱਥੇ ਕਿਸੇ ਨਾਲ ਇਹਦਾ ਝਗੜਾ ਹੋਇਆ ਜਾਂ ਨਹੀਂ ਹੋਇਆ, ਇਹਦੇ ਬਾਰੇ ਤਾਂ ਇੰਨੀ ਡਿਟੇਲ ਮੈਨੂੰ ਨਹੀਂ ਪਤਾ ਹੈਗਾ, ਪਰ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਦਾ ਪ੍ਰੋਪਰ ਮੈਡੀਕਲ ਕਰਾ ਕੇ ਤੇ ਇਹਦੇ ਕੋਲੋਂ ਜਿਹੜੀ ਰਿਕਵਰੀ ਹੋਈ ਹੈ, ਉਹ ਬਿਲਕੁਲ ਸਹੀ ਪਰਚਾ ਦਰਜ ਹੋਇਆ।
ਤੇ ਸਰ, ਨਾਲ ਉਸਨੇ ਪੁਲਿਸ ਮੁਲਾਜ਼ਮ ਦੇ ਉੱਪਰ ਜਿਹੜਾ ਇਲਜ਼ਾਮ ਲਾਇਆ ਕਿ ਉਹਦੇ ਪਰਿਵਾਰ ਦੇ ਬਾਰੇ ਕਾਫੀ ਗਲਤ ਟਿੱਪਣੀਆਂ ਕੀਤੀਆਂ, ਜਿਹਦੇ ਤੌਰ ਤੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈਗਾ।
ਦੇਖੋ, ਇਲਜ਼ਾਮ ਤਾਂ ਕੋਈ ਵੀ ਲਾ ਸਕਦਾ, ਇਲਜ਼ਾਮਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਜਿਹੜਾ ਉਹ ਕਦਮ ਚੱਕਣ ਜਾ ਰਿਹਾ ਜੀ, ਤਾਂ ਇਸ ਨੂੰ ਕਿਵੇਂ ਰੋਕਿਆ ਜਾਊਗਾ?
ਦੇਖੋ ਯਾਰ, ਹਰ ਬੰਦਾ ਇਹ ਧਮਕੀ ਦਿੰਦਾ ਜਾਂ ਉਹ ਕੀ ਕਰਦਾ, ਇਹ ਤਾਂ ਅਗਲੇ ਦੀ ਆਪਣੀ ਉਹ ਆ।
ਪ੍ਰਵੀਨ ਕੁਮਾਰ ਨਾਲ ਸਾਡਾ ਕੋਈ ਰੌਲਾ ਨਹੀਂ, ਨਾ ਸਾਨੂੰ ਕਿਸੇ ਪਰਚੇ ਦਾ ਪਤਾ। ਜਿਹੜਾ ਉਹ ਪਰਚਾ ਕਹਿੰਦਾ ਵੀ ਮੇਰੇ ਤੇ ਪਰਚਾ ਕਰਵਾਇਆ ਹੈ, ਤੇ ਅਸਲ ਜੋ ਮੈਨੂੰ ਲੱਗਦਾ ਉਹ ਥੋੜਾ ਦਿਮਾਗੀ ਤੌਰ ਤੇ ਥੋੜਾ ਜਿਹਾ ਹੈ ਅਪਸੈਟ ਕਿਸੇ ਗੱਲੋਂ, ਹੁਣ ਇਹਦਾ ਪਤਾ ਨਹੀਂ, ਸ਼ੁਰੂ ਕਾਫੀ ਦੇਰ ਤੋਂ। ਸਾਡਾ ਤਾਂ ਪ੍ਰਵੀਨ ਨਾਲ ਕੋਈ ਰੌਲਾ ਨਹੀਂ, ਨਾ ਸਾਨੂੰ ਕਿਸੇ ਗੱਲ ਦਾ ਕੋਈ ਪਤਾ ਹੈ।
ਉਹ ਇਹ ਕਹਿੰਦਾ ਵੀ ਕੋਠੀ ਦੇ ਕਿਰਾਏ ਤੇ ਸੀ ਮੇਰੇ ਕੋਲ। ਦੋ ਤਿੰਨ ਦਿਨ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਵੀ ਦੋ ਤਿੰਨ ਦਿਨ।
ਨਹੀਂ, ਸਾਨੂੰ ਕੋਠੀ ਬਾਰੇ ਕੋਈ ਪਤਾ ਹੀ ਨਹੀਂ, ਕੋਈ ਕਿਹੜੀ ਕੋਠੀ ਦੀ ਗੱਲ ਕਰਦਾ।